ਹੈਰਾਨੀ ਹੁੰਦੀ ਆ ਸੋਚ ਕੇ ਵੀ ਭਾਈ ਇਹ ਲੋਕ ਕੀ ਸੋਚ ਕੇ ਇਹ ਗੱਲ ਸੁਣੀ ਜਾ ਰਹੇ ਆ, ਇਹ ਮੰਨੀ ਜਾ ਰਹੇ ਆ। ਮੰਜੀ ਸਾਹਿਬ ਤੇ ਇਹਦੀ ਕਥਾ ਹੁੰਦੀ ਆ, ਸਵਾਲ ਕਰਨ ਵਾਲਾ ਕੋਈ ਹੈ ਹੀ ਨਹੀਂ।
ਹਾਂਜੀ
ਇੰਨਾ ਹੀ ਖਤਮ ਹੋ ਗਿਆ ਸਿੱਖੀ ਦੇ ਵਿੱਚੋਂ ਵਿਵੇਕ ਵੀ ਬਿਲਕੁਲ ਹੀ ਜਿਹੜੇ ਬੈਠੇ ਆ ਬਿਲਕੁਲ ਮੂਰਤੀਆਂ ਬਣ ਕੇ ਬੈਠੇ ਆ। ਜਦੋਂ ਇਹ ਗੱਲਾਂ ਸ਼ਰੇਆਮ ਉਹ ਪ੍ਰਮੋਟ ਕਰ ਜਾਂਦੇ ਆ ਵੀ ਭਗੌਤੀ ਦਾ ਧਿਆਨ ਕੀਤਾ
ਹਾਂਜੀ,
ਤੇ ਫਿਰ ਸਾਰਾ ਕੁਝ ਕੀਤਾ, ਤੇ ਫਿਰ ਜਦੋਂ ਅਰਦਾਸ ਦੇ ਵਿੱਚ ਭਗੌਤੀ ਦੀ ਗੱਲ ਆਉਂਦੀ ਆ ਤੇ ਬੜੀ ਸ਼ਾਨ ਨਾਲ ਕਹਿੰਦੇ ਉਹ ਨਹੀਂ ਨਹੀਂ ਜੀ, ਇਹ ਤਾਂ ਤਲਵਾਰ ਦੀ ਗੱਲ ਹੋਈ ਆ ਜੀ, ਤਲਵਾਰ ਦੀ ਗੱਲ ਹੋਈ। ਹਾਲਾਂਕਿ ਉੱਥੇ ਵੀ ਬੜਾ ਕਲੀਅਰ ਆ, ਬਚਿੱਤਰ ਨਾਟਕ 'ਚ ਆਪਾਂ ਦਿਖਾਇਆ ਸੀ ਵੀ ਇਤ ਸ਼੍ਰੀ ਦੁਰਗਾ ਕੀ ਵਾਰ ਸਮਾਪਤ। ਇਹ ਤੋਂ ਕਲੀਅਰ ਹੋਰ ਕੀ ਹੋਣਾ? ਸ਼ੁਰੂ ਹੋਈ ਹੈ ਚੰਡੀ ਕੀ ਵਾਰ, ਅੱਗੇ ਨਾਂ ਆ ਗਿਆ ਭਗੌਤੀ ਤੇ ਖਤਮ ਹੋ ਰਹੀ ਆ ਇਤ ਸ਼੍ਰੀ ਦੁਰਗਾ ਕੀ ਵਾਰ ਸਮਾਪਤ। ਗੱਲ ਕਲੀਅਰ ਆ। ਚੰਡੀ, ਭਗੌਤੀ, ਸ਼ਿਵਾ, ਦੁਰਗਾ, ਭਵਾਨੀ, ਜਿਹੜੇ ਮਰਜ਼ੀ ਨਾਂ ਲਈ ਜਾਓ, ਉਹੀ ਰਹਿਣੀ ਪਾਰਵਤੀ, ਉਹੀ ਦੇਵੀ ਆ। ਸ਼ਾਰਦਾ, ਪਤਾ ਨਹੀਂ ਕੀ ਕੀ, ਅੰਬਿਕਾ, 70 72 ਥਾਂ ਨਾਂ ਤਾਂ ਇਹਦੇ ਵਿੱਚ ਹੀ ਲਿਖੇ ਹੋਏ ਆ ਬਚਿੱਤਰ ਨਾਟਕ 'ਚ ਹੀ, ਜਿਹੜੇ ਵੱਖਰੇ ਵੱਖਰੇ ਆ ਵੀ ਇਹਨਾਂ ਦੀ ਪੂਜਾ ਕੀਤੀ। ਵੀ ਜੇ ਤਾਂ ਅਸੀਂ ਮੰਨਦੇ ਆ, ਕਿਉਂਕਿ ਇਹ ਤਾਂ ਮੰਨਦੇ ਆ ਜਿਹੜੇ ਆ ਸ਼ੇਰ ਸਿੰਘ ਹੁਣੀ ਤੇ ਬਾਕੀ ਆ, ਇਹ ਤਾਂ ਮੰਨਦੇ ਆ ਵੀ ਗੁਰੂ ਸਾਹਿਬ ਨੇ ਦੇਵੀ ਦੀ ਪੂਜਾ ਕੀਤੀ, ਦੇਵੀ ਨੂੰ ਪ੍ਰਗਟ ਕੀਤਾ, ਉਹਨੇ ਸਾਰਾ ਕੁਝ ਕੀਤਾ। ਇੱਕ ਗੱਲ ਮੈਂ ਹੋਰ ਇਤਿਹਾਸਕ ਪ੍ਰਮਾਣ ਦੇਣਾ ਚਾਹੁੰਦਾ ਭਾਜੀ।
ਦਓ ਜੀ ਦਓ।
ਸੂਰਜ ਪ੍ਰਕਾਸ਼ ਜਿਹੜਾ ਗੁਰਪ੍ਰਤਾਪ ਸੂਰਜ ਗ੍ਰੰਥ ਆ, ਇਹਦਾ ਸਭ ਤੋਂ ਵਧੀਆ ਜਿਹੜਾ ਉਲੱਥਾ ਕੀਤਾ ਆ ਉਹ ਔਲਖ ਉਹਨਾਂ ਨੇ ਕੀਤਾ ਆ। ਇਹ 'ਚ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ, ਜਿਹੜਾ ਸਭ ਤੋਂ ਜ਼ਿਆਦਾ ਡਿਟੇਲ 'ਚ ਆ ਔਲਖ ਦਾ ਆ। ਇਸੇ ਕਿਤਾਬ ਦਾ ਜਿਹੜਾ ਚੈਪਟਰ ਜਦੋਂ ਸ਼ੁਰੂ ਹੁੰਦਾ ਨਾ 10ਵੇਂ ਦਾ ਨੌਵੇਂ ਪਾਰਟ ਦੇ ਵਿੱਚ, ਤੇ ਉਹਨਾਂ ਨੇ ਪੌਲ ਭੇਦ ਦੇ ਉੱਤੇ, ਦੇਵੀ ਪ੍ਰਗਟ ਹੋਣ ਦੇ ਉੱਤੇ ਪੂਰਾ ਆਪਣਾ 5-6 ਪੰਨਿਆਂ ਦਾ ਆਪਣੇ ਵਿਊ ਲਿਖੇ ਆ।
ਹਾਂਜੀ,
ਉਹਦੇ ਵਿੱਚ ਉਹਨਾਂ ਨੇ ਸਾਰੇ ਗ੍ਰੰਥਾਂ ਦਾ ਨਾਂ ਲਿਆ। ਉਹ ਕਹਿੰਦੇ ਵੀ ਇਹ ਤੋਂ ਪਹਿਲਾਂ, ਇਹ ਸੂਰਜ ਪ੍ਰਕਾਸ਼ ਲਿਖਣ ਤੋਂ ਪਹਿਲਾਂ, ਯਾਦ ਰੱਖੋ ਸੂਰਜ ਪ੍ਰਕਾਸ਼ 19ਵੀਂ ਸਦੀ 'ਚ ਲਿਖਿਆ ਗਿਆ, 19ਵੀਂ ਸਦੀ 'ਚ, ਆਲਮੋਸਟ 150 ਸਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਜਾਣ ਤੋਂ ਬਾਅਦ ਸੂਰਜ ਪ੍ਰਕਾਸ਼ ਲਿਖਿਆ ਗਿਆ। ਇਹ ਤੋਂ ਪਹਿਲਾਂ ਬਹੁਤ ਸਾਰੇ ਹੋਰ ਗ੍ਰੰਥ ਲਿਖੇ ਜਾ ਚੁੱਕੇ ਆ, ਜਿਨ੍ਹਾਂ ਵਿੱਚੋਂ ਸੈਨਾਪਤੀ ਵਾਲਾ, ਉਸ ਤੋਂ ਇਲਾਵਾ ਸਰੂਪਦਾਸ ਭੱਲੇ ਵਾਲਾ, ਉਸ ਤੋਂ ਇਲਾਵਾ ਬੰਸਾਵਲੀ ਨਾਮਾ, ਆਪਾਂ ਪਿਛਲੀ ਵਾਰ ਉਹਦੀ ਗੱਲ ਕੀਤੀ ਸੀ, ਇਹ ਲਿਖੇ ਜਾ ਚੁੱਕੇ ਆ। ਔਰ ਸੈਨਾਪਤੀ ਦਾ ਸਭ ਤੋਂ ਪੁਰਾਣਾ ਆ। ਉਹ ਕਹਿੰਦੇ ਜੀ ਉਹ ਤਾਂ ਸੈਨਾਪਤੀ ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਫੌਜ ਦੇ ਵਿੱਚ ਸੀ। ਚਲੋ ਆਪਾਂ ਇੱਕ ਮਿੰਟ ਲਈ ਮੰਨ ਲੈਂਦੇ ਆ। ਅਸੀਂ ਫਿਰ ਕਹਿੰਦੇ ਆ, ਅਸੀਂ ਇਹ ਨਹੀਂ ਕਹਿੰਦੇ ਵੀ ਉਹ ਗ੍ਰੰਥ 100% ਸਹੀ ਆ, ਉਹਨਾਂ ਵਿੱਚ ਵੀ ਬਹੁਤ ਕੁਛ ਆ ਜਿਹੜਾ ਸਾਨੂੰ ਛਾਂਟਣਾ ਪੈਣਾ। ਸਰੂਪਦਾਸ ਭੱਲਾ ਜਿਹੜਾ ਮੇਰਾ ਖਿਆਲ 1745 ਦੇ ਲਾਗੇ ਗੁਰੂ ਸਾਹਿਬ ਦੇ ਜਾਣ ਤੋਂ 30-40 ਸਾਲ ਬਾਅਦ ਸਰੂਪਦਾਸ ਭੱਲਾ ਆਪਣਾ ਗ੍ਰੰਥ ਲਿਖ ਰਿਹਾ ਆ, ਮਹਿਮਾ ਪ੍ਰਕਾਸ਼ ਜਿਹਨੂੰ ਕਿਹਾ ਜਾਂਦਾ।
ਉਹਨਾਂ ਦੇ ਵਿੱਚ ਕਿਤੇ ਵੀ ਇਹ ਦੇਵੀ ਦਾ ਜ਼ਿਕਰ ਨਹੀਂ ਆ। ਦੇਵੀ ਪ੍ਰਗਟ ਹੋਣ ਦਾ ਜ਼ਿਕਰ ਪਹਿਲੀ ਵਾਰੀ ਸੰਤੋਖ ਸਿੰਘ ਉਹਨਾਂ ਨੇ ਕੀਤਾ ਹੈ, ਪਹਿਲੀ ਵਾਰੀ ਸੰਤੋਖ ਸਿੰਘ ਉਹਨਾਂ ਨੇ ਕੀਤਾ ਹੈ।
ਨਹੀਂ ਹੈ, ਨਹੀਂ ਗਾ।
ਦੇਵੀ ਦੀ ਉਪਮਾ ਬੜੀ ਹੈ ਬਚਿੱਤਰ ਨਾਟਕ 'ਚ, ਪਰ ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਵੀ ਉੱਥੇ ਦੇਵੀ ਪ੍ਰਗਟ ਕੀਤੀ ਤੇ ਫਿਰ ਖੰਡੇ ਦੀ ਪਾਹੁਲ ਦਿੱਤੀ, ਉਹਦਾ ਕੋਈ ਜ਼ਿਕਰ ਨਹੀਂ ਹੈ। ਉੱਥੇ ਵੀ ਲਿਖਿਆ ਹੋਣਾ ਚਾਹੀਦਾ ਸੀ ਨਾ ਵੀ ਇੱਦਾਂ ਇੱਦਾਂ ਅਸੀਂ ਦੇਵੀ ਪ੍ਰਗਟ ਕੀਤੀ ਤੇ ਇੱਦਾਂ ਇੱਦਾਂ ਖੰਡੇ ਦੀ ਪਾਹੁਲ ਦਿੱਤੀ। ਸੰਤੋਖ ਸਿੰਘ ਤੇ ਗਿਆਨੀ ਗਿਆਨ ਸਿੰਘ, ਇਹ ਦੋ ਬੰਦਿਆਂ ਨੇ ਇਹ ਪ੍ਰਮੋਟ ਕੀਤੀ ਹੈ ਦੇਵੀ, ਵੀ ਦੇਵੀ ਇਹਨਾਂ ਨੇ ਆਪਣੀ ਲਿਖਤੀ ਤੇ ਗਿਆਨ ਸਿੰਘ ਨੇ ਇਹਨਾਂ ਦਾ ਹੀ ਲੈ ਕੇ ਉਹੀ ਕਾਪੀ ਮਾਰ ਕੇ ਕਾਪੀ ਪੇਸਟ ਕਰਤਾ ਸਾਰਾ ਹੀ ਆਪਣੀ ਭਾਸ਼ਾ ਦੇ ਵਿੱਚ, ਜਿਹਨੂੰ ਇਹ ਗੁਰਪ੍ਰਤਾਪ ਸੂਰਜ ਤੇ ਉਹ ਤਵਾਰੀਖ ਗੁਰੂ ਖਾਲਸਾ ਉਹਨੂੰ ਪੜ੍ਹੀ ਜਾਂਦੇ ਆ, ਉਹਨੂੰ ਪੰਥ ਪ੍ਰਕਾਸ਼ ਵੀ ਕਹਿ ਦਿੰਦੇ ਆ।
ਹਾਂਜੀ।
ਸੋ ਇਹ ਜਿਹੜੇ ਜਿੰਨਾ ਚਿਰ ਅਸੀਂ ਬੈਠ ਕੇ ਖੁਦ ਘੋਖਦੇ ਨਹੀਂ ਇਹ ਗੱਲਾਂ, ਸਾਨੂੰ ਸਮਝ ਨਹੀਂ ਆ ਸਕਦੀ। ਪਰ ਆ ਸਾਹਮਣੇ ਆ, ਸਪਸ਼ਟ ਆ। ਅਸੀਂ ਇਸ ਕਰਕੇ ਤੁਹਾਨੂੰ ਸਕਰੀਨ ਤੇ ਦਿਖਾ ਦਿੰਦੇ ਆ ਭਾਈ, ਅਸੀਂ ਆਪਣੀ ਕੋਈ ਗੱਲ ਨਹੀਂ ਕੀਤੀ ਵੀ ਜੇ ਉੱਥੇ ਤੁਸੀਂ ਮੰਨਦੇ ਹੋ ਸਾਰੇ ਜਿਹੜੇ ਜਿਹੜੇ ਸੁਣ ਰਹੇ ਆ ਵੀ ਗੁਰੂ ਸਾਹਿਬ ਨੇ ਦੇਵੀ ਪ੍ਰਗਟ ਕੀਤੀ ਤੇ ਉੱਥੇ ਮੰਤਰ ਉਚਾਰਨ ਕੀਤਾ, ਉਣ ਮੁਣ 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 ਗੁਣ ਗੁਣ ਰੁਣ ਰੁਣ, ਇਹ ਕੀ ਕੋਈ ਸੈਂਸ ਬਣਦੀ ਹੈ? ਕਿਸੇ ਨੂੰ ਕਹਿ ਦੋ ਅਗਲਾ ਹੱਸੂਗਾ ਅੱਗੋਂ। ਇਹ ਲਿਖਿਆ ਹੋਇਆ ਵੀ ਰੁੱਤ ਤੀਜੀ ਦੇ ਵਿੱਚ ਵੀ ਉਣ ਮੁਣ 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 ਗੁਣ ਗੁਣ ਰੁਣ ਰੁਣ ਘੋੜਸ ਅੰਕ ਜਾਪ ਕਰ ਧੁਣ ਧੁਣ। ਫਿਰ ਕਰਿਆ ਕਰੋ ਇਹ ਜਾਪ, ਉਣ ਮੁਣ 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 ਗੁਣ ਗੁਣ ਰੁਣ ਰੁਣ ਘੋੜਸ ਅੰਕ ਜਾਪ ਕਰ ਧੁਣ ਧੁਣ। ਇਹ 17ਵਾਂ ਪਦਾ ਆ ਤੀਜੀ ਰੁੱਤ ਦਾ, ਪੜ੍ਹ ਲਿਓ ਸਾਰੇ।
ਭਾਜੀ ਸੂਰਜ ਪ੍ਰਕਾਸ਼ ਜੀ ਹੈ?
ਸੂਰਜ ਪ੍ਰਕਾਸ਼ ਜੀ, ਗੁਰਪ੍ਰਤਾਪ ਸੂਰਜ।
ਭਾਜੀ ਮੈਂ ਬੜੇ ਚਿਰ ਦਾ ਲੱਭਣ ਡਿਆ ਹਾਂ, ਮੈਂ ਕਿਹਾ ਵੀ ਉਹ ਮੰਤਰ ਰਹਿ ਜਾਣਾ ਮੈਂ ਕਿਹਾ।
ਕੋਈ ਨਹੀਂ, ਆ ਪ੍ਰੋਗਰਾਮ ਤੋਂ ਬਾਅਦ ਤੁਹਾਨੂੰ ਲਭਾ ਦਿਆਂਗੇ। ਮੈਨੂੰ
ਭਾਜੀ ਜੇ ਮੈਂ ਚੜ੍ਹਾਈ ਕਰ ਗਿਆ ਤਾਂ ਜੇ ਮੈਂ ਚੜ੍ਹਾਈ ਕਰ ਗਿਆ, ਜੇ ਇਹਦਾ ਜਾਪ ਨਾ ਕੀਤਾ ਤਾਂ ਦੇਵੀ ਨੂੰ ਕਿੱਦਾਂ ਮਿਲਣਾ ਮੈਂ?
ਕੋਈ ਨਹੀਂ, ਅਸੀਂ ਕਰ ਦਾਂਗੇ ਉਣ ਮੁਣ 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 ਗੁਣ ਗੁਣ ਰੁਣ ਰੁਣ।
ਬਾਅਦ ਚ ਮੇਰਾ ਭਾਜੀ ਉਹ ਅਖੰਡ ਪਾਠ ਦਾ ਭੋਗ ਪਾਉਣਾ, ਇਹ ਜ਼ਰੂਰ ਪੜ੍ਹਿਓ।